ਹਾਂਜੀ, ਹੁਣ ਅਸੀਂ ਜਾਣਾ ਸੀ ਲੁਧਿਆਣੇ ਨੂੰ ਤੇ ਗਿਆਰਾਂ ਵੱਜ ਗਏ ਸੀਗੇ ਤੇ ਹਰਸ਼ਪ੍ਰੀਤ ਦਾ ਜ਼ਰੂਰੀ ਕੰਮ ਸੀ ਕੋਈ ਹਰਸ਼ਪ੍ਰੀਤ ਦਾ, ਤੇ ਇਹਦੀ ਮੰਮਾ ਕਹਿੰਦੀ ਵੀ ਚੱਲ ਜਸ਼ਮਨ ਵੀ ਕਈ ਦਿਨ ਦਾ ਥੋੜਾ ਜਿਹਾ ਬੋਰ ਜਿਹਾ ਹੁੰਦਾ ਸੀ ਵੀ ਉਹਨੂੰ ਵੀ ਨਾਲ ਘੁਮਾ ਲਿਆਓ। ਹੁਣ ਲੈਣ ਚੱਲੇ ਹਾਂ ਅਸੀਂ ਜਸ਼ਮਨ ਨੂੰ ਸਕੂਲ ਚੋਂ। ਗੇਟ ਪਾਸ ਉਹਦਾ ਅਸੀਂ ਅਪਲਾਈ ਕਰਤਾ ਸੀਗਾ ਤੇ ਉਹਨੂੰ ਨਾਲ ਲੈ ਕੇ ਜਾਵਾਂਗੇ। ਉਹਨੂੰ ਨਹੀਂ ਪਤਾ ਬਿਲਕੁਲ ਵੀ ਹੈਗਾ ਵੀ ਪਾਪਾ ਮੈਨੂੰ ਲੈਣ ਆਉਣਗੇ ਹੁਣ ਇਸ ਟਾਈਮ ਤੇ ਮੈਂ ਲੁਧਿਆਣੇ ਜਾਣਾ। ਉਹਨੂੰ ਬਸ ਜਾਂਦੇ ਨੂੰ ਆ ਬੈਠੇ ਗੱਡੀ 'ਚ ਪਤਾ ਲੱਗੂ ਉਹਨੂੰ ਵੀ ਕਿੱਥੇ ਜਾਣਾ। ਮੈਂ ਉਹਨੂੰ ਇੰਜੋਏ ਕਰਾਵਾਂਗੇ ਲੁਧਿਆਣੇ ਅੱਜ ਤੇ ਘੁਮਾਉਣੇ ਫਿਰਾਉਣੇ ਉੱਥੇ, ਨਾਲੇ ਹਰਸ਼ਪ੍ਰੀਤ ਦਾ ਕੰਮ ਕਰ ਲਾਂਗੇ।
ਹੁਣ ਪਾਪਾ ਲੈ ਕੇ ਆ ਗਏ ਜਸ਼ਮਨ ਨੂੰ, ਦਸ ਕੁ ਮਿੰਟ ਹੀ ਲੱਗੇ ਨੇ ਬਸ। ਚਲੋ ਚੱਲਦੇ ਹਾਂ ਹੁਣ ਲੁਧਿਆਣੇ ਨੂੰ। ਆ ਗਿਆ ਜਸ਼ਮਨ।
ਪਿੱਛੇ ਹੋ ਜਾ।
ਟੈਸਟ ਹੋ ਗਿਆ ਸੀ ਜਸ਼ਮਨ?
ਨਾ, ਇੱਕ ਹੀ ਹੋਇਆ, ਕੰਪਿਊਟਰ ਨਹੀਂ ਹੋਇਆ।
ਅੱਛਾ, ਉਹਦਾ ਹਿੰਦੀ ਦਾ ਹੋ ਗਿਆ ਹੈ?
ਹੂੰ।
ਕਿਆ ਹੋਇਆ, ਮਾਰਕਸ ਮਿਲ ਗਏ?
ਮਾਰਕਸ ਨਹੀਂ ਮਿਲੇ, ਮੈਂ ਕਹਿੰਦੀ ਮੈਂ ਨਹੀਂ ਚੈੱਕ ਕਰਨਾ।
ਅੱਛਾ।
ਸਾਰੇ ਸਹੀ ਗਏ ਆ ਪਾਪਾ ਮੇਰੇ।
ਅੱਛਾ, ਵੈਰੀ ਗੁੱਡ। ਚੰਗਾ, ਹੁਣ ਤੂੰ ਐਂ ਕਰ, ਲੰਚ ਕਰ ਲੈ ਹੁਣ ਤੂੰ। ਇਹਨੇ ਲੰਚ ਵੀ ਹਾਲੇ ਕਰਨਾ ਸੀ ਨਾ, ਤੇ ਆਪਣਾ ਲੰਚ ਕੱਢ ਲੈ, ਕਰ ਲਾ।
ਮੈਂ ਪਾਪਾ ਦੇਖ, ਪਾਪਾ ਦੇਖਿਓ, ਮੇਰੇ ਸਾਰੇ ਸਹੀ ਹੈ। ਮੈਂ ਇੱਕ ਕੁਐਸਚਨ ਤਾਂ ਹਨਾ ਪੂਰਾ ਲਿਖਿਆ ਹੋਇਆ ਸੀ ਹਨਾ, ਚਲੋ ਉਹ ਹੀ ਦੱਸਣਾ। ਸਕੋ ਨਕੋ ਸੋ ਸੋਨਾ ਹਨਾ, ਸਕੋ ਨਕੋ ਸੋਨਾ ਲਿਖਿਆ ਆ।
ਹਾਂ ਹਾਂਜੀ ਹਾਂਜੀ ਹਾਂ।
ਕਾ ਕੋਈ ਕੀ ਲਿਖਿਆ ਆ ਹਨਾ ਕਿ ਸੁੰਦਰ ਧਿਆਨ ਲਿਖਿਆ ਆ।
ਹਾਂ ਠੀਕ ਠੀਕ।
ਸਕ ਸਕੋ ਸਕੋ।
ਤੇ ਮੈਂ ਪਹਿਲਾਂ ਲੰਚ ਕਰ ਲੈ, ਫਿਰ ਤੇਰੇ ਕੱਪੜੇ ਚੇਂਜ ਕਰਦੇ ਆ।
ਓਕੇ।
ਹਾਂ, ਤੈਨੂੰ ਅੱਜ ਘੁਮਾ ਕੇ ਲੈ ਕੇ ਆਉਣਾ ਤੈਨੂੰ।
ਕਿਉਂ ਪਾਪਾ?
ਹਾਂ, ਘੁੰਮੀ ਕਰਾਉਣੀ ਤੇਰੀ ਅੱਜ।
ਆਪਾਂ ਤੇ ਨਹੀਂ ਆਣੇ?
ਹਾਂ, ਤਿੰਨੇ ਜਣੇ ਚੱਲਾਂਗੇ ਅੱਜ, ਤੇਰੀ ਮੰਮਾ ਵੀ ਕੋਈ ਨਹੀਂ ਨਾਲ ਹੈਗਾ ਤੈਨੂੰ।
ਹਾਂ। ਹਮ।
ਹਾਂ, ਠੀਕ ਆ।
ਸਾਰਾ ਕੁਝ।
ਹਾਂਜੀ, ਹੁਣ ਜਸ਼ਮਨ ਕਰ ਲਿਆ ਲੰਚ। ਇਹਨੂੰ ਕਿਹਾ ਵੀ ਤੂੰ ਲੰਚ ਕਰ ਲੈ ਆਰਾਮ ਨਾਲ, ਟੌਰ ਨਾਲ ਬੈਠ ਜਾ, ਸ਼ੂਸ਼ਾ ਖੋਲ ਕੇ ਆਰਾਮ ਨਾਲ ਲੰਚ ਕਰ ਆਪਣਾ। ਤੇ ਕਿਉਂਕਿ ਇਹਨੇ ਸਵੇਰ ਦਾ ਖਾਧਾ ਵੀ ਨਹੀਂ ਨਾ ਕੁਛ ਹੈਗਾ, ਤੇ ਹੁਣ ਲੰਚ ਕਰ ਲੂਗਾ। ਚੱਲ ਫਿਰ ਹੌਲੀ ਹੌਲੀ ਜਾਂਦੇ ਹਾਂ ਅਸੀਂ ਰਸਤੇ 'ਚ। ਜਸ਼ਮਨ ਨੇ ਲੰਚ ਕਰ ਲਿਆ ਤੇ ਡਰੈਸ ਵੀ ਚੇਂਜ ਕਰ ਲਈ। ਠੀਕ ਹੈ, ਡਰੈਸ ਚੇਂਜ ਕਰਕੇ ਬੈਠ ਗਿਆ ਰਿਲੈਕਸ। ਹੁਣ ਕਹਿੰਦਾ ਪਾਪਾ ਫਰੂਟ ਬ੍ਰੇਕ ਵੀ ਸੀ ਮੇਰੀ ਤਾਂ, ਮੈਂ ਉਹ ਵੀ ਲੈਣੀ ਆ ਹੁਣੇ। ਹੁਣ ਇਹ ਆਪਣਾ ਫਰੂਟ ਖਾਣ ਲੱਗ ਗਿਆ। ਤੇ ਅਸੀਂ ਪਹੁੰਚ ਰਹੇ ਹਾਂ ਹੁਣ ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਉੱਥੇ ਮੱਥਾ ਟੇਕ ਕੇ ਜਾਂਦੇ ਜਾਵਾਂਗੇ, ਕਿ ਰਸਤੇ ਗੁਰਦੁਆਰਾ ਸਾਹਿਬ ਆ ਰਿਹਾ ਸੀ ਤੇ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਜਾਵਾਂਗੇ। ਅਸੀਂ ਪਹੁੰਚ ਗਏ ਗੁਰਦੁਆਰਾ ਮੰਜੀ ਸਾਹਿਬ। ਇੱਥੇ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਚੱਲਾਂਗੇ ਤੇ ਗੱਡੀ ਆਪਾਂ ਲਾ ਲੈਂਦੇ ਹਾਂ, ਇੱਥੇ ਪਾਰਕ ਕਰ ਦਿੰਦੇ ਹਾਂ ਤੇ ਇੱਥੋਂ ਚੱਲਦੇ ਹਾਂ ਫਿਰ। ਹਾਂਜੀ, ਅਸੀਂ ਮੰਜੀ ਸਾਹਿਬ ਹੁਣ ਮੱਥਾ ਟੇਕ ਲਿਆ ਸੀਗਾ ਤੇ ਹੁਣ ਚੱਲਦੇ ਹਾਂ ਲੁਧਿਆਣੇ ਨੂੰ। ਕੋਈ ਥੋੜੀ ਸਾਨੂੰ ਜਲਦੀ ਆ ਉੱਥੇ ਪਹੁੰਚਣ ਦੀ। ਮੰਜੀ ਸਾਹਿਬ ਵੀ ਅਸੀਂ ਬਸ ਮੱਥਾ ਟੇਕ ਕੇ ਜਦੋਂ ਨਿਕਲ ਆਏ, ਬੈਠੇ ਨਹੀਂ ਹੈਗੇ ਉੱਥੇ ਅੱਜ। ਫਿਰ ਫਿਰ ਟਾਈਮ ਆਊਗਾ, ਫਿਰ ਬੈਠਾਂਗੇ ਵੀ। ਜਸ਼ਮਨ ਨੂੰ ਵੀ ਪੂਰਾ ਐਕਸਾਈਟਡ ਆ ਜਾਣ ਲਈ।
ਜਸ਼ਮਨ ਨੂੰ ਲਿਫਟ ਦੱਬਣ ਦਾ ਬਹੁਤ ਸ਼ੌਂਕ ਆ। ਜਸ਼ਮਨ ਨੂੰ ਲਿਫਟ ਤੇ ਜਾਣ ਦਾ ਬਹੁਤ ਸ਼ੌਂਕ ਆ।
ਹਾਂ, ਇੱਕ ਮੇਰਾ ਗਈ, ਇੱਕ ਮੇਰਾ ਗਈ, ਇੱਕ ਮੇਰਾ ਗਈ।
ਹੈਂ,
ਮੇਰਾ ਪਾਪਾ, ਪਾਪਾ ਡਾਊਨ ਹੋ ਗਿਆ, ਮੈਂ ਡਾਊਨ ਹੋ ਗਿਆ।
ਹਰਸ਼ਪ੍ਰੀਤ ਉੱਥੇ ਰਹਿ ਪਿਆ ਉਹਦਾ ਤੇ ਅਸੀਂ ਆ ਗਏ ਥੱਲੇ। ਚੱਲ ਚੱਲੀਏ ਬਾਹਰ।
ਜੈ ਹਿੰਦ ਗਦੀ ਹੋਈ
ਹਾਂਜੀ, ਅਸੀਂ ਹਰਸ਼ਪ੍ਰੀਤ ਦਾ ਉੱਥੇ ਕੰਮ ਆ ਥੋੜ੍ਹਾ ਜਿਹਾ ਤੇ ਅਸੀਂ ਚੱਲੇ ਹਾਂ ਘੁੰਮਣ। ਸਾਡੇ ਕੋਲ ਹਾਲੇ ਟਾਈਮ ਹੈਗਾ। ਜਸ਼ਮਨ ਕਹਿੰਦਾ ਪਾਪਾ ਮੈਂ ਬੋਰ ਹੋਣਾ ਉਰੇ, ਅਸੀਂ ਘੁੰਮ ਕੇ ਆਉਂਦੇ ਹਾਂ ਹੁਣ ਬੇ ਮਾਲ 'ਚ ਜਾ ਕੇ ਜਾਂਦੇ ਹਾਂ ਅਸੀਂ, ਹੈ ਨਾ?
ਯਾ
ਉੱਥੇ ਕਰਾਂਗੇ ਇੰਜੋਏ। ਜਸ਼ਮਨ, ਕਿੱਥੇ ਜਾ ਰਹੇ ਆਪਾਂ?
ਪਾਪਾ ਪਾਪਾ ਜਾ ਰਿਹਾ ਹੈ।
ਹੈਂ? ਹਾਂਜੀ, ਅਸੀਂ ਆ ਗਿਆ ਵੇਬ 'ਚ।
ਯਾਰ ਤੂੰ ਪਾਪਾ ਨਹੀਂ ਹੋ ਜਾਣਾ, ਜਿਵੇਂ ਕਿ ਚਾਂਦ ਦੇ ਭੱਜ ਨੂੰ ਨਾਲ ਕਹਾ, ਜਿਵੇਂ ਕਿ ਚਾਂਦ ਦੇ ਵਿੱਚ ਭੱਜ ਜਾਣਾ ਆ ਵੱਡੀ
ਲੈ ਅੱਛਾ,
ਆ
ਅੰਤਰਿਕਸ਼।
ਇਹ ਤੋਂ ਵੱਡਾ ਇੱਥੋਂ ਲੈ ਕੇ ਉੱਡੇ ਤੱਕ।
ਹਾਂ, ਉਹ ਤੇ ਇੱਧਰ ਸੈਕਿੰਡ ਫਲੋਰ ਚੱਲਦੇ ਆ, ਇੱਧਰ ਚੱਲਦੇ ਆ ਸੈਕਿੰਡ ਫਲੋਰ।
ਇਹ ਆਪਣੀ ਮੈਨੂੰ ਆਈ ਦਿਖਾਈ।
ਵੈਸੇ ਮੈਂ ਇੱਥੇ ਬੱਚਿਆਂ ਦਾ ਸਮਾਨ ਮਿਲਦਾ ਜਿਨ ਸਾਰਾ ਬੇਬੀ ਸ਼ੂਜ਼, ਬੇਬੀ ਸਲੀਪਰ, ਚੱਪਲ ਲੈਣੇ ਨਹੀਂ।
ਇਹ ਕੀ ਲੈਣੇ ਆ ਮੈਂ
ਸਿਆਣਾ ਹੋ ਗਿਆ, ਵੱਡਾ ਹੋ ਗਿਆ, ਬੇਬੀ ਨਹੀਂ ਹੋਣਾ ਹੈਗਾ ਮੈਂ ਹੁਣ। ਕੀ ਆ ਤੂੰ? ਹੈਂ,
ਮੈਂ ਨਿਬਰਾਂ ਨੂੰ ਜਾ ਕੀਤਾ ਜਿਹੜੇ ਬੋਟ ਵਾਲੇ ਐਂ ਕਰਦੇ ਹੁੰਦੇ ਆ, ਬੋਟ ਰੇਸਿੰਗ।
ਆ ਕੀ ਕਰਦਾ? ਇੱਥੇ ਮੇਰੀ ਅੱਖ ਲੱਗ ਗਈ ਹਨਾ, ਉਹ ਰੀਲਾਂ ਪੈਂਦੀਆਂ ਨੇ, ਉਹ ਕਰਦਾ ਤੂੰ, ਠੀਕ ਆ।
ਅੱਖ ਲੱਗ ਗਈ ਮੈਂ, ਅੱਖ ਲੱਗ ਗਈ ਮੈਂ, ਅੱਖ ਲੱਗ ਗਈ।
ਹੂੰ
ਨੀਚੇ ਦੇਖਿਓ ਖਾਈ
ਜਸਮ ਕਹਿੰਦਾ ਹੁਣ ਨੀਚੇ ਡਰ ਲੱਗਦਾ, ਕਹਿੰਦਾ ਕਾਫੀ ਉੱਪਰ ਆ ਗਿਆ ਸੀ, ਥਰਡ ਫਲੋਰ ਤੇ ਆ ਹਨਾ ਜਸ਼ਨ? ਵਧੀਆ ਲੱਗਦਾ ਉਰੇ? ਡਰ ਤਾਂ ਨਹੀਂ ਲੱਗਦਾ?
ਨਾ।
ਜਦੋਂ ਐਂਟਰ ਹੋਣ ਲੱਗਿਆ ਜਦ ਤਾਂ ਲੱਗਿਆ ਡਰ ਗਿਆ ਤੈਨੂੰ ਹਨਾ ਕਿ ਨਹੀਂ?
ਮੈਂ ਤਾਂ ਬੋਲਿਆ ਸੀਗਾ ਪਾਪਾ, ਜਾਂ ਤੇ ਸ਼ੀਸ਼ੇ ਨਾ ਹੁੰਦੇ ਪਰ ਜਾਂ ਤੇ ਸ਼ੀਸ਼ੇ ਨਾ ਹੁੰਦੇ
ਹਾਂਜੀ, ਹੈਂ, ਲੈ, ਜੇ ਸ਼ੀਸ਼ੇ ਨਾ ਹੁੰਦਾ ਫਿਰ ਤਾਂ ਤੇ ਖੜਨਾ ਵੀ ਨਹੀਂ ਸੀ ਉਰੇ।
ਫਿਰ ਮੈਂ ਰੋਬੋਟ ਯੈਲੋ ਯੈਲੋ ਉਹ ਦੇਖੋ, ਉਹ ਖੜਾ, ਉਹ ਖੜਾ, ਉਹ ਯੈਲੋ ਇੱਕ ਰੋਬੋਟ ਆ।
ਜੈਲੋ ਕੀ ਆ? ਅੱਛਾ, ਰੋਬਰਟ ਜੈਲੋ ਉਹ ਵਾਲਾ, ਠੀਕ ਆ। ਇੱਧਰ ਹੈਗਾ ਮਸਤੀ ਜ਼ੋਨ ਬੱਚਿਆਂ ਦੇ ਖੇਡਣ ਲਈ। ਦੇਖਦੇ ਹਾਂ ਇਹਨੂੰ ਨਿਗਾਹ ਪੈਂਦੀ ਹੈ ਇਹਦੇ ਕਿ ਨਹੀਂ। ਜੇ ਨਿਗਾਹ ਪੈ ਗਈ ਫਿਰ ਤਾਂ ਕਰੂ ਤੰਗ। ਕਹਿੰਦਾ ਮੈਂ ਚਲਾਉਣਾ ਰੋਬੋਟ, ਤੇ ਹੁਣ ਉਹ ਤੋਂ ਸਮਝ ਰਿਹਾ ਵੀ ਕਿਵੇਂ ਚੱਲਣਾ। ਕਹਿੰਦਾ ਪਾਪਾ ਮੈਂ ਆਪ ਚਲਾਊਂ, ਜੇ ਚੱਲੂ ਮੇਰੇ ਤੋਂ ਤਾਂ ਮੈਂ ਚਲਾਉਣਾ, ਅਦਰਵਾਈਜ਼ ਜੇ ਉਹ ਚਲਾਊ ਫੇਰ ਨਹੀਂ ਮੈਂ ਚਲਾਉਣਾ ਹੈਗਾ।
ਮੈਂ ਭੁੱਲ ਗਿਆ, ਮੈਂ ਭੁੱਲ ਗਿਆ।
ਹੈਂ, ਕੀ ਕਹਿੰਦੇ ਹੋ? ਭੁੱਲ ਗਿਆ?
ਹੂੰ
ਇੱਕ ਵਾਰ ਫੇਰ ਪੁੱਛ ਲਾ ਦੁਬਾਰਾ ਸਾਰਾ ਕੁਛ।
ਮੈਂ ਭੁੱਲ
ਚਲੋ ਚਲਾ ਫਿਰ।
ਮਤਲਬ ਪੂਰਾ ਐਕਸਾਈਟਡ, ਵਧੀਆ ਲੱਗਦਾ ਹੈ। ਚੱਲ ਚਲਾ ਫਿਰ। ਉਹ ਤੁਹਾਡੀ ਉਹ ਗੋਲੀਆਂ ਨਾ ਮਾਰੀ। ਪਾਪਾ ਵੱਲ ਨੂੰ ਮੋੜ ਲੈਣਾ ਜਦੇ। ਚੱਲ ਚੱਲ ਸਿੱਧਾ ਕੇ ਚੱਲ, ਉੱਪਰ ਜੀ ਘੁਮਾ ਲਿਆ, ਇੱਧਰ ਹੀ ਲੈ, ਉੱਪਰ ਜੀ, ਉੱਪਰ ਜੀ ਲੈ ਕੇ ਚੱਲ, ਖੁੱਲਾ ਨਾਲੇ ਵਧੀਆ ਨਾ।
ਤੇ
ਹਾਂ, ਕਹਿੰਦਾ ਇਕੱਲੇ ਹੀ ਛੱਡ ਦੋ ਮੈਨੂੰ, ਮੇਰੇ ਨੇੜੇ ਨਾ ਕੋਈ ਹੋਵੇ, ਇਹ ਵਧੀਆ ਲੱਗਦਾ। ਇੱਧਰ ਲਿਆ, ਮੋੜ ਲਿਆ, ਇੱਧਰ ਲਿਆ, ਮੋੜ ਲਿਆ,
ਸਾਰੇ ਕਿਉਂ ਮਿਲਿਆ
ਦੋਨੇ ਇਕੱਠੇ ਵਿੱਚ, ਸਿੱਧੇ ਦੋ ਇਕੱਠੇ ਚਲਾ, ਹਾਂ ਫਿਰ ਅੱਗੇ ਚੱਲੂ, ਠੀਕ ਹੈ ਨਾ। ਤਿੰਨ ਮਿੰਟ ਦੀ ਰਾਈਡ ਆ ਇਹਦੀ ਜਸ਼ਮਨ ਦੀ, ਡੇਢ ਸੌ ਦੇ ਵਿੱਚ, ਹਨਾ ਯਸ਼? ਅੱਗੇ ਦੇ ਵੀਰ ਜੀ ਹਰਸ਼ਪ੍ਰੀਤ ਨੇ ਵੀ ਲਈ ਸੀਗੀ, ਉਹਦੀਆਂ ਪਿੱਕਾਂ ਵੀ ਸਾਡੇ ਕੋਲ ਹੈਗੀਆਂ ਨੇ। ਉਧਰੋਂ ਮੋੜ ਕੇ ਲੈ ਗਿਆ ਫਿਰ। ਇਹਨੇ ਕਹਿਣਾ ਜਦ ਮੈਂ ਸਿੱਖਿਆ ਜਦ ਮੇਰੀ ਖਤਮ ਹੀ ਹੋ ਗਈ ਰਾਈਡ। ਤਿੰਨ ਮਿੰਟ ਦੀ ਰਾਈਡ ਆ ਸਾਰੀ।
ਇੱਥੋਂ ਮੋੜਾ ਫਿਰ ਮੈਂ
ਇੱਧਰੋਂ ਮੋੜਨਾ, ਉਰੇ ਲਿਆ, ਸਿੱਧਾ ਲਿਆ ਉਰੇ, ਖੁੱਲੀ ਜਗ੍ਹਾ। ਹੁਣ ਸਿੱਖਿਆ ਚਲਾਉਣਾ ਰੋਬਰਟ ਨੂੰ, ਹਨਾ? ਸਿੱਧਾ ਜਾਣਾ, ਸਿੱਧਾ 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 ਜਾਣਦੇ ਹਨ। ਹੁਣ ਜਾ ਕੇ ਖੁੱਲ ਗਈ ਹੈ ਨਾ, ਮੋੜ ਲੈ ਇੱਧਰ ਨੂੰ, ਚੱਲ ਚੱਲ ਇੱਧਰ ਮੋੜ ਥੋੜਾ ਜਿਹਾ, ਹਾਂ ਸਿੱਧਾ ਸਿੱਧਾ ਜਾਣ ਦੇ, ਵਧੀਆ ਲੱਗਦਾ ਹੋਣਾ ਨਾ। ਲੈ ਹੁਣ ਜਸ਼ਨ ਪੂਰਾ ਐ ਡਰਾਈਵਰ ਬਣ ਗਿਆ ਪੂਰਾ ਐ ਰੋਬਰਟ ਦਾ। ਯਾਰ ਉਹਦਾ ਧੱਕਾ ਤੁਹਾਡਾ ਯਾਰ, ਉੱਥੇ ਤਾਂ ਬੰਦੇ ਨੂੰ ਬਚਾ ਲੈਣ ਦੇ, ਮੰਜ਼ਿਲ ਤੱਕ ਤਾਂ ਲੈ ਜਾਂਦਾ ਹੈ ਜਿੱਥੇ ਤੱਕ ਸੋਚਿਆ ਸੀ ਇਹਨੇ। ਸਾਲਾ ਹੰਟਰ ਨਹੀਂ ਹੈਗਾ ਇੱਧਰ ਹੋ ਜਾ। ਜਸ਼ਨ ਹੈਗਾ ਬਾਈਕ ਦਾ ਸ਼ੌਕੀਨ, ਹੁਣ ਮੋਟਰਸਾਈਕਲ ਤੇ ਬੈਠ ਜਾਣਾ। ਕਿਹੜਾ ਲੈਣਾ, ਲੈਣਾ ਕਿਹੜਾ ਐ ਦੱਸ, ਕਿਹੜਾ ਵਧੀਆ ਲੱਗਦਾ ਤੈਨਾਂ ਚੋਂ? ਉਹ ਵਾਲਾ, ਆਹ ਵਾਲਾ ਜਾਂ ਆਹ? ਹੈਂ ਕਿਹੜਾ? ਉਹ ਵੀ ਦੇਖੂਗਾ ਇਹ ਫੇਰ। ਠੀਕ ਆ, ਕਿਹੜਾ ਵਧੀਆ ਲੱਗਿਆ? ਸੈਕਿੰਡ ਵਾਲਾ ਕੋ ਥਰਡ ਵਾਲਾ
ਰੇਡੀਏਟਰ ਕੀ ਲੱਗਿਆ ਹੋਇਆ
ਹੈ?
ਰੇਡੀਏਟਰ
ਥਰਡ ਵਾਲਾ
ਅੱਛਾ, ਰੇਡੀਏਟਰ।
ਵਧੀਆ ਨੇ, ਪੂਰੀ ਜਾਨਦਾਰ ਨੇ ਇਹਦੇ ਸਿਸਟਮ।
ਕਿੰਨੀ ਕੀਮਤ ਹੈ ਇਹਦੀ?
ਕਿੰਨੇ ਸੀਸੀ ਆ?
ਇਹ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ।
ਹੂੰ
ਉਹ ਬੁਲਟ ਤੋਂ ਵੀ ਉੱਪਰ ਹੀ ਆ ਇਹ।
ਹੂੰ
ਅਸਰ ਬੁਲਟ ਦੇ ਪੰਜ ਗੇਅਰ ਹੁੰਦੇ ਆ, ਇਹਨਾਂ ਦੇ ਛੇ ਗੇਅਰ ਆ
ਹਾਂ,
ਛੇ ਨੇ।
ਗਏ।
ਛੇ ਗੇਅਰ ਨੇ।
ਹਾਂਜੀ, ਬੁਲਟ ਦਾ ਇਹ।
ਰੇਟ ਕੀ ਹੈ ਇਹਦਾ?
ਹਾਂਜੀ, ਦੋ ਇਹ ਦੋ ਦੋ ਸੱਤਰ ਔਨ ਰੋਡ,
ਰੇਟ ਕੀ ਹੈ?
ਕਿੰਨਾ?
ਦੋ ਸੱਤਰ ਔਨ road,
ਦੋ ਸੱਤਰ ਹੈ ਇਹਦਾ ਹੈ। ਸਿੰਗਲ ਸੀਟ ਹੈ,
ਸਿੰਗਲ ਸੀਟਰ। ਬਹੁਤ ਵਾਰੀ ਗੱਡੀ ਗੇਅਰ ਸਿੰਗਲ ਸੀਟਰ ਹੁੰਦੀ ਹੈ, ਲੱਗ ਜਾਂਦੀ
ਸੀਟ ਲੱਗ ਜੂ ਡਬਲ?
ਨਾਲ ਦਿੰਦੀ ਕੰਪਨੀ ਸੀਟ।
ਨਹੀਂ, ਐਡੀਸ਼ਨਲ ਹੁੰਦੀ ਹੈ।
ਅੱਛਾ,
ਅਸੈਸਰੀ ਲਾ ਕੇ ਕਿੰਨੇ ਚ ਕਹਿੰਦੇ?
ਦੋ ਸਤਾਸੀ ਦਾ ਸਰ।
ਉਹ ਵੀ ਸਸਤੀ ਦਾ ਵਧੀਆ ਵਾ।
ਹੈਂ,
ਉਹ ਕੀ ਲਵਾਉਣਾ?
ਉਹ ਮਾੜਾ ਮੋਟਾ ਕਰ ਦਿੰਦੇ ਸੀ। ਇਹ ਥੋੜਾ ਜਿਹਾ
ਆ ਜਲਦੀ ਨਹੀਂ ਹੈ।
ਹੂੰ
ਕੱਢਿਆ ਹਾਰਲੇ ਟਾਈਪ।
ਹਾਂ, ਉਹਦੀ ਲੁਕਿੰਗ।
ਹਾਂ, ਹਾਰਲੇ ਟਾਈਪ ਆ ਹਨਾ।
ਹਾਂ, ਹਾਰਲੇ ਟਾਈਪ।
ਘੈਂਟ ਆ। ਜਸ, ਕਿਹੜਾ ਲੈ ਚੱਲੀਏ? ਕਾਗਜ਼ੇ ਸਾਈਨ ਕਰਨੇ ਨੇ ਆਪਾਂ ਤਾਂ।
ਆਲਾ।
ਇਹੀ ਸੋਹਣਾ
ਇਹ ਲੈ ਚੱਲੀਏ।
ਆਵਾਜ਼ ਮਾੜੀ
ਇਹਦਾ ਤੂੰ ਇਕੱਲੇ ਹੀ ਬੈਠੇਗਾ ਫਿਰ। ਸਟਾਰਟ ਕਰਕੇ ਦਿਖਾਉਣਾ। ਦੇਖ, ਗੇਅਰ ਤਾਂ ਨਹੀਂ ਪਿਆ, ਦੇਖ ਲਿਓ ਮਾੜਾ ਜਿਹਾ। ਇੱਕ ਮਿੰਟ, ਉਤਰਿਆ, ਨੀਚੇ ਆ ਜਾ। ਆ ਦੇਖ, ਸਟਾਰਟ ਹੁੰਦਾ, ਦੇਖੀ ਹੁਣ। ਆਵਾਜ਼ ਦੇਖ ਕਿੰਨੀ ਘੈਂਟ ਆ ਦੀ।
ਆਲਾ।
ਘੈਂਟ ਆ ਨਾ ਆਵਾਜ਼ ਪੂਰੀ।
ਹਾਂਜੀ। ਹੂੰ, ਆਲਾ।
ਮਾੜਾ ਐਕਸੀਲੇਟਰ ਹਲਕਾ ਦੀ।
ਆਲਾ।
ਇਹ ਘੈਂਟ ਆ।
ਹੂੰ
ਇਹ ਲੈਣਾ।
ਹੂੰ ਹੂੰ ਫਿਰ
ਇਹ ਪਤਾ ਕਿੰਨੇ ਦਾ? ਤਿੰਨ ਲੱਖ ਦਾ। ਹਾਂ।
ਇੰਨੇ ਹੈ ਵੀ ਨਹੀਂ।
ਜਸ਼ਮਨ ਨੂੰ ਹੁਣ ਤੁਹਾਨੂੰ ਲੱਗੀ ਭੁੱਖ ਹਾਂ ਜਸ਼ਮਨ। ਹੁਣ ਜਸ਼ਮਨ ਕਹਿੰਦਾ, ਪਾਪਾ, ਹਾਲੇ ਟਾਈਮ ਕਾਫੀ ਆ, ਆਪਾਂ ਕੁਝ ਖਾ ਲੈਂਦੇ ਆ। ਜਸ਼ਮਨ ਨੇ ਆਰਡਰ ਦਿੱਤਾ। ਕਾਹਦਾ ਆਰਡਰ ਦਿੱਤਾ ਬਈ?
ਬਰਗਰ ਦਾ।
ਬਰਗਰ ਖਾਣੇ ਨੇ।
ਹੂੰ
ਚਲੋ ਬਰਗਰ ਖਾ ਲੈਂਦੇ ਆ, ਠੀਕ ਆ। ਇੰਨੇ ਵਾਰ ਬਰਗਰ ਖਾ ਲਾ ਉਰੇ, ਫਿਰ ਵੀਰ ਜੀ ਬਾਹਰ ਆਣਗੇ, ਆਪਾਂ ਵੀਰ ਜੀ ਫਿਰ ਉੱਥੇ ਕੁਝ ਹੋਰ ਖਾਵਾਂਗੇ, ਠੀਕ ਆ? ਓਕੇ।
ਹੂੰ
ਜਸ਼ਮਨ ਦਾ ਆਰਡਰ ਆ ਗਿਆ।
ਬਰਗਰ।
ਇਹ ਪਾਪਾ ਆਰਡਰ ਆ। ਸਟ੍ਰੈਪ ਲਾ ਲਈ ਇਹ ਕੋਲਡ ਡਰਿੰਕ ਚ। ਕੋਲਡ ਡਰਿੰਕ ਦੇ ਕਿੱਦਾਂ ਦੀ ਬੋਤਲ ਹੈ ਦੀ, ਹੈਨਾ?
ਕੋਲਡ ਡਰਿੰਕ। ਪਾਪਾ, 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 ਵਿੱਚ ਡੁੱਬ ਗਿਆ।
ਨਹੀਂ ਨਹੀਂ ਡੁੱਬਦਾ, ਨਹੀਂ ਡੁੱਬਦਾ।
ਪਾਪਾ, ਪਾਪਾ, ਅੰਦਰੋਂ ਮੈਨੂੰ ਲੱਗਦਾ ਕਾਫੀ ਟਾਈਪ ਦਾ।
ਦੇਖੀਏ, ਛ- ਛੱਡ ਦੇ ਹੱਥ ਨਾਲ, ਇੱਦਾਂ ਹੋਊਗਾ। ਹੂੰ ਚਲੋ ਖਾਓ ਬਰਗਰ ਲੈਣਾ ਤੁਸੀਂ।
ਪਾਪਾ, ਹੋ ਗਿਆ।
ਹੂੰ
ਉੱਪਰ ਉੱਠ ਰਿਹਾ, ਉੱਪਰ ਉੱਠੀ, ਉੱਪਰ ਉੱਠੀ ਆ ਰਿਹਾ।
ਇਹ ਵਿੱਚ ਨਹੀਂ ਆਉਂਦਾ ਹੈਗਾ, ਇੰਨੇ ਉੱਪਰ ਰਹਿਣਾ ਨੇ। ਜਸ਼ਨ ਬਰਗਰ ਖਾਣਾ ਵਧੀਆ ਲੱਗਦਾ ਹੈ ਜਸ਼ਨ ਖਾਣਾ। ਨਹੀਂ ਡੋਸਾ ਮੰਗਾ ਲੈਂਦੇ, ਪੀਜ਼ਾ ਮੰਗਾਈਏ? ਪੀਜ਼ਾ
ਪੀਜ਼ਾ ਜਮੀ ਨਹੀਂ ਵਧੀਆ ਹੁੰਦਾ।
ਵਧੀਆ ਨਹੀਂ ਹੁੰਦਾ ਹੈਗਾ।
ਬਰਗਰੀ ਵਧੀਆ।
ਚਲ ਫਿਰ ਬਰਗਰ ਖਾ, ਚੱਲੀਏ ਹੁਣ ਆਪਾਂ ਉਰੋਂ, ਠੀਕ ਆ? ਚੱਲੀਏ ਹੁਣ ਤਾਂ ਟਾਈਮ ਹੋ ਗਿਆ ਆਪਣਾ ਜਾਣ ਦਾ, ਖਾ ਚੱਲੀਏ ਫਿਰ ਆਪਾਂ।
ਹਾਂਜੀ, ਹੁਣ ਅਸੀਂ ਚੱਲੇ ਘਰ ਨੂੰ ਗੱਡੀ 'ਚ ਗੱਲਾਂ ਮਾਰਦੇ ਮਾਰਦੇ।
ਰਸਤੇ 'ਚ ਜਸ਼ਮਨ ਕਰੂਗਾ ਇੰਜੋਏ ਹਾਲੇ, ਇਹਨੂੰ ਅੱਜ ਪੂਰਾ ਇੰਜੋਏ ਕਰਾ ਕੇ ਲੈ ਜਾਣਾ ਘਰ ਨੂੰ, ਠੀਕ ਆ ਜੀ?
ਹਾਂਜੀ।
ਹੁਣ ਆਪਾਂ ਲੁਧਿਆਣਾ ਪਹਿਲਾਂ ਕ੍ਰਾਸ ਕਰੀਏ, ਫੇਰ ਕਰਦੇ ਹਾਂ ਹਨਾ।
ਹੂੰ।
ਹੁਣ ਅਸੀਂ ਸਮਰਾਲੇ ਆ ਗਏ ਸੀਗੇ ਏਜੰਸੀ 'ਚ ਹੋਂਡੇ ਦੀ। ਅਸੀਂ ਉੱਥੋਂ ਲੈਣੀ ਸੀ ਐਕਟਿਵਾ ਬਾਈਕ ਹਰਮਨਪ੍ਰੀਤ ਵਾਸਤੇ, ਅਤੇ ਬਾਈਕ ਅਸੀਂ ਸਿਲੈਕਟ ਕਰ ਲਈ ਆ ਅਤੇ ਉਹਨੂੰ ਉਹ ਤਿਆਰ ਕਰਨ ਲੱਗੇ ਨੇ। ਮਾੜਾ ਮੋਟਾ ਅਸੈਸਰੀ ਵਗੈਰਾ ਲਾਉਣੀ ਹੁੰਦੀ ਆ। ਹੂੰ ਆਹ ਸਕੂਟਰੀ ਸਿਲੈਕਟ ਕਰੀ ਜਸ਼ਮਨ, ਵਾਈਟ ਲੈਣੀ ਆ?
ਹਾਂਜੀ, ਵਾਈਟ ਲੈਣੀ ਆ।
ਹਰਮਨਪ੍ਰੀਤ ਨੂੰ ਵਾਈਟ ਵਧੀਆ ਲੱਗਦੀ ਹੈ।
ਹਾਂਜੀ।
ਕਾਰਬਨ ਬਲੈਕ ਜਿਹੜੀ ਆ, ਬਲੈਕ ਜੀ ਹੈਗਾ, ਇਹ ਨਹੀਂ ਵਧੀਆ ਹੈਗੀ?
ਹੂੰ। ਇਹ ਉਹ ਵਧੀਆ, ਉਹਦੀ ਟੌਰ ਜ਼ਿਆਦਾ।
ਹੂੰ ਵਾਈਟ ਦੀ ਜ਼ਰੂਰ ਜ਼ਿਆਦਾ ਹਨਾ। ਹੂੰ ਇਹਦੇ ਤੇ ਲੱਗਿਆ ਡਿਜੀਟਲ ਮੀਟਰ ਹਨਾ।
ਅੱਜ ਨਵੀਂ ਲੈਣੀ ਆ, ਅੱਜ ਨਵੀਂ ਲੈਣੀ ਆ ਸਕੂਟਰੀ।
ਕੀ ਸਕੂਟਰ ਤੈਨੂੰ ਚਾਅ ਬਹੁਤ ਆ, ਚਲਾਉਣੀ ਤਾਂ ਆਉਂਦੀ ਨੀ ਤੈਨੂੰ ਵਾਲੇ।
ਆਉਂਦੀ ਆ, ਆਉਂਦੀ ਆ।
ਹੂੰ ਆਉਂਦੀ ਆ?
ਉਹਦੇ ਚ ਗੇਅਰ ਹੈ, ਬਸ ਇੱਧਰੋਂ ਹੈਂਡਲ ਫੜ ਕੇ ਰੱਖਣਾ, ਉਹ ਬ੍ਰੇਕ ਲਾਉਣੀ ਇੱਧਰੋਂ ਹਨਾ, ਹਨਾ ਕਲੱਚ ਇਹਦੇ ਉੱਤੇ ਹੁੰਦਾ ਨਹੀਂ, ਠੀਕ ਆ।
ਹਾਂ, ਅੱਛਾ,
ਆਏ ਆਏ ਦੇਣੀ ਆ ਨਾ, ਇੱਥੇ ਸਪੀਡ ਆਊਗੀ। ਮੈਂ ਜੇ ਰੋਕਣਾ ਹੋਇਆ ਤੁਸੀਂ, ਮੈਂ ਰੋਕਾਂਗਾ ਕਿਵੇਂ? ਮੈਨੂੰ ਰੋਕਣਾ ਤਾਂ ਆਉਂਦਾ, ਤਾਂ ਮੈਂ ਖੜੂੰਗਾ ਕਿਵੇਂ? ਮੈਂ ਆਏ ਜਾਂ ਮੈਂ ਖੜਾਉਣੀ ਆਏ ਸਪੀਡ ਕਰਕੇ ਆਏ ਲੈਣੀ।
ਇੱਕ ਪਾਸੇ ਪੈਰ ਲੱਗੂ, ਦੂਜੇ ਪਾਸੇ ਪੈਰ ਲੱਗਣਾ ਨਹੀਂ ਤੇਰਾ। ਬ੍ਰੇਕ ਕਿੱਥੇ ਆ?
ਬ੍ਰੇਕ ਆ
ਕਿਹੜਾ ਬ੍ਰੇਕ ਆ?
ਆ ਲਾ ਆ ਲਾ ਇਹ ਬਟਨ, ਇਹ ਬਟਨ
ਆ ਕੀ ਆ? ਹੂੰ ਹੈ ਇਹ ਕੀ ਆ?
ਗੇਅਰ ਵਾਲਾ
ਗੇਅਰ ਨਹੀਂ, ਇਹ 'ਚ ਗੇਅਰ ਆਟੋਮੈਟਿਕ ਹੁੰਦੇ ਨੇ, ਗੇਅਰ ਨਹੀਂ ਪਾਉਣੇ ਆਪਾਂ ਨੇ ਹੈਗੇ।
ਆ ਹੈਗਾ ਇੰਡੀਕੇਟਰ। ਆ
ਇੰਡੀਕੇਟਰ ਹੈਗਾ, ਬਟ ਗੇਅਰ ਇਹਦੇ ਆਪਣੇ ਪੈਣੇ ਨੇ, ਇਹਦੇ ਬ੍ਰੇਕ ਆ। ਆਹ ਬ੍ਰੇਕ ਆ, ਇਹ ਪਿਛਲੇ ਟਾਇਰ ਦਾ ਬ੍ਰੇਕ ਆ, ਉਹ ਅਗਲੇ ਟਾਇਰ ਦਾ ਬ੍ਰੇਕ ਆ।
ਮੈਨੂੰ ਲੱਗਿਆ
ਜਿਵੇਂ ਸਾਈਕਲ ਦੇ ਹੁੰਦੇ ਨੇ, ਉਹੀ ਸੇਮ ਆ ਪੋਜੀਸ਼ਨ।
ਆ ਇਹਦੀ ਇੱਥੋਂ ਪਿੱਛੇ ਸੀਟ ਆ, ਗਾਇ ਲੋਕਸ ਨੇ ਆ, ਠੀਕ ਆ।
ਹੂੰ ਹੂੰ
ਤੇ ਕੋਈ ਸਮਾਨ ਵਗੈਰਾ ਰੱਖਣਾ।
ਸਕੂਟਰੀ ਆਪਣੇ ਵਾਲੀ ਹੋ ਗਈ ਤਿਆਰ? ਸਾਡੀ ਸਕੂਟਰੀ ਤਿਆਰ ਹੋ ਚੁੱਕੀ ਆ, ਟੈਂਪਰੇਰੀ ਨੰਬਰ ਵੀ ਲੱਗ ਗਿਆ। ਕਿੰਨਾ ਨੰਬਰ ਟੈਂਪਰੇਰੀ ਚੈੱਕ ਕਰ, ਕਿੰਨਾ ਨੰਬਰ ਆ?
ਹੈਗਾ A zero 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 one.
Zero one one zero triple zero one number ਮਿਲ ਗਿਆ ਤੈਨੂੰ, ਵੀ ਆਈ ਪੀ ਨੰਬਰ ਆ ਇਹ ਟ੍ਰਿਪਲ ਜ਼ੀਰੋ ਵਨ।
ਹਾਂ,
ਦੇ ਤਾਂ ਲੈ ਹਨਾ। ਲੈ ਜਸ਼ਮਨ ਤਾਂ ਬੈਠ ਗਿਆ ਪਹਿਲਾਂ ਹੀ।
ਚੈੱਕ ਕਰਕੇ ਦੇਖੋ।
ਆ ਕਵਰ ਯਾਰ, ਕਵਰ ਨਹੀਂ ਵਧੀਆ ਢੰਗ ਚੜਿਆ ਹੋਇਆ ਨਾ, ਪ੍ਰੋਪਰ ਜਿਹਾ ਨਹੀਂ ਉੱਕਣ ਲੱਗਦਾ ਹੈਗਾ। ਹਾਂ ਯਾਰ, ਕਵਰ ਨਹੀਂ ਮੈਂ ਕਿਹਾ ਯਾਰ ਪ੍ਰੋਪਰ ਜਿਹਾ ਜਿਵੇਂ ਹੁੰਦਾ, ਫਿੱਟ ਫਿੱਟ ਨਹੀਂ ਹੁੰਦਾ ਜਿਵੇਂ ਹੋਣਾ ਚਾਹੀਦਾ ਨਾ। ਲੱਗੇ ਵਧੀਆ ਜਿਹਾ ਲੱਗੇ ਹੋਇਆ ਹੋਇਆ।
ਉਹ ਨਹੀਂ ਹੁੰਦੇ ਹੁੰਦੇ ਸਟੈਪਲਰ ਨਹੀਂ ਹੁੰਦਾ, ਇਹ ਬੈਠੇ ਤੇ ਸੈੱਟ ਹੋ ਜਾਣਾ ਸਾਰਾ।
ਹਾਂ, ਹੋ ਜੂ ਸੈੱਟ।
ਐਨ ਐਨ ਵੀਰੇ ਤੈ ਐਨ।
ਹੂੰ, ਅਸੀਂ ਤੇਰੇ ਕੋਲੇ ਰਹਿੰਦੇ, ਤੇਰੇ ਤੇ ਤੰਗ ਕਰੀ ਜਾਣਾ ਮੈਂ ਤਾਂ ਆ ਕੇ ਤੈਨੂੰ ਇੱਥੇ।
ਯਾਰ ਹੋਰ ਦੱਸੋ।
ਹਾਂ, ਇੱਥੇ ਤੰਗ ਕਰੀ ਜਾਣਾ, ਇੱਥੇ ਬੈਠਾ ਰਹਿਣਾ। ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ ਨਾਲੇ। ਹਾਂ, ਠੀਕ ਆ।
ਪਾਪਾ, ਪਾਪਾ, ਉਹਨੂੰ ਦੱਸਣਾ ਕਿ ਉਹ ਸਕੂਲ ਦੇ ਵਿੱਚ ਮੈਂ ਹੀ ਹਾਂ।
ਅੱਛਾ। ਹੈਂ?
ਦੱਸਣਾ ਉਹਨਾਂ ਨੂੰ ਮੈਂ ਉਹ ਸਕੂਲ ਦੇ ਵਿੱਚ।
ਅੱਛਾ, ਚਲੋ ਹੁਣ ਘਰ ਨੂੰ ਚੱਲੀਏ ਫਿਰ, ਹਨਾ? ਚਲੋ ਆ ਜਾਓ। ਦੇਖਿਆ, ਸਾਈਨ ਕਰਨੇ ਪੈਂਦੇ ਜੈਸੇ।
ਮੈਨੂੰ ਨਹੀਂ ਆਉਂਦੇ।
ਤੈਨੂੰ ਸਾਈਨ ਵੀ ਨਹੀਂ ਕਰਨੇ ਨਹੀਂ ਜੇ ਹੁਣ ਨਾ ਤੂੰ ਕਹਿੰਦਾ ਥਾਰ ਲੈਣੀ ਆ ਤੇ ਥਾਰ ਕਿਵੇਂ ਲੈ? ਸਾਈਨ ਤਾਂ ਤੈਨੂੰ ਕਰਨੇ ਨਹੀਂ ਆਉਂਦੇ।
ਤੁਸੀਂ ਦੱਸ ਤੁਸੀਂ ਦੱਸੀ ਆਈ।
ਹੈਂ? ਨਹੀਂ ਦੱਸਦਾ ਮੈਂ ਤੈਨੂੰ ਸਾਈਨ।
ਅੱਛਾ ਸਰ, ਤਾਂ ਬਸ ਆਪਣਾ ਨੇਮ ਹੀ ਲਿਖਣਾ ਬਸ ਜੇ।
ਨੇਮ ਨਹੀਂ, ਸਾਈਨ ਹੁੰਦੇ ਨੇ ਬਕਾਇਦਾ।
ਜਸ਼ਮਨ, ਬਸ ਉਹੀ ਤਾਂ ਸਾਈਨ ਹੁੰਦਾ ਜਸ਼ਮਨ।
ਹੈਂ?
ਉਹੀ ਤਾਂ ਸਾਈਨ ਹੁੰਦਾ ਜਸ਼ਮਨ।
ਉਹੀ ਹੁੰਦੇ ਨੇ। ਹਾਂਜੀ, ਜਸ਼ਮਨ ਤੇ ਅਰਮਾਨ ਫੜ ਰਹੇ ਨੇ ਚਾਬੀ ਗੱਡੀ ਦੀ। ਠੀਕ ਆ ਜੀ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਿਓ। ਮਿਲਦੇ ਹਾਂ ਅਗਲੇ ਵੀਡੀਓ 'ਚ। Okay, bye.